ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਤੁਹਾਡਾ ਸਵਾਗਤ ਆ ਜੀ ਆਪਣੇ ਪੇਜ Boparai vegatable farm ਤੇ। ਤੇ ਅੱਜ ਦੋਸਤੋ ਆਪਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਇੱਕ ਸਾਂਝੀ ਕਰਨ ਜਾ ਰਹੇ ਹਾਂ ਵੀ ਆਪਾਂ ਜਦੋਂ ਵੀ ਜ਼ਮੀਨ ਦੇ ਵਿੱਚ ਕੋਈ ਵੀ ਸਬਜ਼ੀ ਬੀਜਣੀ ਆ, ਬੀਜਣ ਤੋਂ ਪਹਿਲਾਂ ਵੀ ਕਿਹੜੀ ਡੋਜ਼ ਦੀ ਵਰਤੋਂ ਕਰਦੇ ਹਾਂ, ਜਿਹੜੀ ਬੇਸਲ ਡੋਜ਼ ਹੁੰਦੀ ਆ, ਵੀ ਕਿਹੜੀ ਖਾਦ ਦੀ ਵਰਤੋਂ ਕਰਦੇ ਹਾਂ। ਇੱਕ ਤਾਂ ਦੋਸਤੋ ਵਰਮੀ ਕੰਪੋਸਟ ਖਾਦ ਆ ਜੀ, ਇਹ ਅਸੀਂ ਆਪ ਹੀ ਆਪਣੀ ਇੱਥੇ ਖੇਤ ਹੀ ਤਿਆਰ ਕਰਦੇ ਹਾਂ। ਵਰਮੀ ਕੰਪੋਸਟ ਖਾਦ ਹੋ ਗਈ ਜੀ। ਤੇ ਇਹਦੇ ਵਿੱਚ ਅਸੀਂ ਦੋਸਤੋ IPL ਦੇ ਪ੍ਰੋਡਕਟ ਵਰਤਦੇ ਆਂਗੇ। ਇੱਕ ਤਾਂ ਇਗਨੋਰ ਹੋ ਗਿਆ ਜੀ, ਫੰਗੀਸਾਈਡ ਆ ਇਹ, ਟਰਾਈਕੋਡਰਮਾ ਇਹਦੇ ਵਿੱਚ 2% PAU ਤੋਂ ਰਿਕਮੈਂਡਡ ਆ ਤੇ ਸਟੈਂਪ ਲੱਗੀ ਹੋਈ ਹੈਗੀ। ਇੱਕ ਤਾਂ ਦੋਸਤੋ ਇਹ ਆ ਫੰਗੀਸਾਈਡ ਤੋਂ, ਤੇ ਇੱਕ ਦੋਸਤੋ ਇਹ ਆ ਕਾਲੀ ਚੱਕਰ ਆ, ਇਹ ਇਨਸੈਕਟੀਸਾਈਡ ਆ, ਇਹਦੀ ਵਰਤੋਂ ਕਰਦੇ ਆ ਇੱਕ। ਇਹਦੇ ਨਾਲ ਕੋਈ ਜਿਵੇਂ ਕੀੜਾ ਕੂੜਾ ਲੱਗ ਜਾਂਦਾ ਹਨਾ ਜੜ 'ਚ, ਉਹਦੀ ਪ੍ਰੋਬਲਮ ਜਿਹੜੀ ਦੂਰ ਹੋ ਜਾਂਦੀ ਆ। ਇੱਕ ਦੋਸਤੋ ਨਮੈਟੋ ਫ੍ਰੀ ਆ, ਜਿੱਦਾਂ ਨਿਮਾਟੋਡ ਦੀ ਪ੍ਰੋਬਲਮ ਆ ਜਾਂਦੀ ਆ ਨਾ ਨੀਚੇ ਜੜ੍ਹਾਂ 'ਚ, ਉਹਨੂੰ ਦੂਰ ਕਰਦਾ ਇਹ। ਤੇ ਇੱਕ ਦੋਸਤੋ ਫਸਲ ਰਕਸ਼ਕ ਆ ਤੇ ਇਹ ਫੰਗੀਸਾਈਡ ਆ। ਤੇ ਇੱਕ ਦੋਸਤੋ ਗ੍ਰਿਫਨ ਆਗਾ। ਗ੍ਰਿਫਨ ਦੀ ਵਰਤੋਂ ਜਿਵੇਂ ਨਾ ਆਪਣੇ ਖੇਤਾਂ ਵਿੱਚ DAP ਦੀ ਵਰਤੋਂ ਜ਼ਿਆਦਾ ਹੁੰਦੀ ਆ ਤੇ DAP ਇੱਕ ਸੁਸਤ ਜਿਹੀ ਖਾਦ ਆ ਤੇ ਇਦਾਂ ਹੀ ਪਿਆ ਰਹਿੰਦਾ ਆਪਣੇ ਖੇਤ ਵਿੱਚ, ਤੇ ਉਹਦੀ ਜਦੋਂ ਆਪਾਂ ਦੁਬਾਰਾ ਰੀਯੂਜ ਵਰਤੋਂ ਕਰਨੀ ਆ ਤੇ ਉਹਦੇ ਲਈ ਗ੍ਰਿਫਨ ਦੀ ਵਰਤੋਂ ਆਪਾਂ ਨੂੰ ਕਰਨੀ ਪੈਂਦੀ ਹੈਗੀ ਤੇ ਇਹਦੀ ਵਰਤੋਂ ਕਰਦੇ ਆ। ਤੇ ਇਹ ਦੋਸਤੋ ਜਿਹੜਾ ਅਸੀਂ ਬਣਾ ਰਹੇ ਆਂਗੇ, ਇਹ 3 ਵਿੱਘਿਆਂ ਦਾ, ਇਹ ਜਾਣੀ 1 ਕਿਲੋ ਦੀ ਪੈਕਿੰਗ ਆ। ਇਹ 1 ਕਿਲੋ ਦੀ ਪੈਕਿੰਗ 3 ਕੁ ਵਿੱਘਿਆਂ 'ਚ ਵਰਤਦੇ ਆ ਅਸੀਂ। 3 ਵਿੱਘਿਆਂ ਦਾ ਅਸੀਂ ਇਹ ਮਟੀਰੀਅਲ ਬਣਾ ਰਹੇ ਹਾਂ। ਉਸ ਤੋਂ ਬਾਅਦ ਬਣਾ ਕੇ ਇਹਨੂੰ ਖੇਤ ਦੇ ਵਿੱਚ ਛਿੱਟਾ ਦੇ ਦਾਂਗੇ, ਛਿੱਟਾ ਦੇ ਕੇ ਵੱਟਾਂ ਪਾ ਕੇ ਉਸ ਤੋਂ ਬਾਅਦ ਅਸੀਂ ਬੀਜ ਲਾ ਦਿੰਦੇ ਹੁੰਦੇ ਹਾਂ ਦੋਸਤੋ। ਤੇ ਬਹੁਤ ਵਧੀਆ ਪ੍ਰੋਡਕਟ ਨੇ ਇਹ। ਤੇ ਇੱਕ ਇਹ ਆ ਪ੍ਰੋਡਕਟ IPL ਦਾ ਪੋਲੀ ਹਾਈਲਾਈਟ ਆ, ਇਹਦੇ ਵਿੱਚ ਸਲਫਰ ਆ, ਪੋਟਾਸ ਆ, ਮੈਗਨੀਸੀਅਮ ਆ ਤੇ ਕੈਲਸ਼ੀਅਮ ਆ। ਤੇ ਇਹਨਾਂ ਜਿਹੜੇ ਆਹ ਪ੍ਰੋਡਕਟ ਪਏ ਨੇ, ਇਹਨਾਂ ਦੀ ਵਰਤੋਂ ਕਰਦੇ ਆ ਦੋਸਤੋ। ਤੇ ਇੱਕ ਦੋਸਤੋ ਮਲਟੀਪਲੈਕਸ ਦਾ ਸੇਫ ਰੂਟ ਆ, ਇਹਦੇ ਵਿੱਚ ਵੀ ਟਰਾਈਕੋਡਰਮਾ ਜਿਹੜਾ ਫੰਗੀਸਾਈਡ ਆ ਤੇ ਇਨਸੈਕਟੀਸਾਈਡ ਦੋਨੇ ਇਹਦੇ ਵਿੱਚ ਸਾਲਟ ਵਰਤੇ ਗਏ ਨੇ, ਇੱਕ ਇਹਦੀ ਵਰਤੋਂ ਕਰਦੇ ਆ। ਤੇ ਇਹ ਜਿੰਨੇ ਵੀ ਪ੍ਰੋਡਕਟ ਨੇ, 5-6 ਪ੍ਰੋਡਕਟਾਂ ਦੀ ਵਰਤੋਂ ਕਰਦੇ ਆ ਵਰਮੀ ਕੰਪੋਸਟ ਖਾਦ ਵਿੱਚ ਮਿਲਾ ਕੇ। ਤੇ ਦੋਸਤੋ ਬਹੁਤ ਵਧੀਆ ਰਿਜ਼ਲਟ ਆਉਂਦੇ ਆਗੇ ਤੇ ਤੁਸੀਂ ਵੀ ਵਰਤ ਕੇ ਦੇਖਿਓ ਇਹ। ਤੇ ਉਸ ਤੋਂ ਬਾਅਦ ਇਹਨਾਂ ਨੂੰ ਜਿੰਨਾ ਕੁ ਅਸੀਂ ਵਰਤਣਾ ਹੁੰਦਾ ਵਰਤ ਕੇ ਖੇਤ ਵਿੱਚ ਛਿੱਟਾ ਦੇ ਕੇ ਵੱਟਾਂ ਪਾ ਦਿੰਦੇ ਆ, ਵੱਟਾਂ ਪਾ ਕੇ ਬੀਜ ਲਾ ਦਿੰਦੇ ਆ, ਜਿਵੇਂ ਪਨੀਰੀ ਬੀਜਣੀ ਆ ਪਨੀਰੀ ਬੀਜ ਦਿੰਦੇ ਆ। ਤੇ ਬਾਕੀ ਜਿਹੜਾ ਸਾਡੇ ਕੋਲ ਵਧਿਆ ਹੁੰਦਾ ਤੇ ਥੈਲਿਆਂ ਵਿੱਚ ਪਾ ਕੇ ਰੱਖ ਲੈਂਦੇ ਆ, ਕਿਉਂਕਿ ਇਹਦੀ ਦੋਸਤੋ ਲਾਈਫ ਬਹੁਤ ਜ਼ਿਆਦਾ ਹੁੰਦੀ ਆ ਤੇ ਜਦੋਂ ਵਰਤਣਾ ਹੁੰਦਾ ਦੁਬਾਰੇ ਫੇਰ ਵਰਤ ਲੈਂਦੇ ਆਗੇ। ਤੇ ਇਹਨਾਂ ਚੀਜ਼ਾਂ ਦੀ ਦੋਸਤੋ ਵਰਤੋਂ ਕਰਦੇ ਆ। ਤੇ ਬਾਕੀ ਜੇ ਆਪਣੀ ਦੋਸਤੋ ਵੀਡੀਓ ਚੰਗੀ ਲੱਗੀ ਤੇ ਵੀਡੀਓ ਆਪਣੀ ਜ਼ਰੂਰ ਸ਼ੇਅਰ ਕਰ ਦਿਓ ਜੀ, ਕਮੈਂਟ ਕਰ ਦਿਓ, ਆਪਣੇ ਚੈਨਲ ਨੂੰ YouTube ਦੇ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਦੋਸਤੋ।